ਸੀਬੀਐਸਈ ਬੋਰਡ ਦੇ ਵੱਲੋਂ ਨਵੀਂ ਐਜੂਕੇਸ਼ਨ ਨੀਤੀ ਤਿਆਰ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕਿ ਇੱਕ ਡਰਾਫਟ ਪੇਸ਼ ਕੀਤਾ ਗਿਆ ਹੈ। ਇਹ ਡਰਾਫਟ ਹੁਣ ਸਾਰੀਆਂ ਸੂਬਾ ਸਰਕਾਰਾਂ ਨੂੰ ਦਿੱਤਾ ਗਿਆ ਕਿ ਜੇਕਰ ਕੋਈ ਸੁਝਾਅ ਹੈਗੇ ਨੇ ਤਾਂ 9 ਮਾਰਚ ਤੱਕ ਇਸ ਦੇ ਬਾਰੇ ਦੱਸਿਆ ਜਾਵੇ। ਇਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਅੱਜ ਵਿਵਾਦ ਰਿਹਾ, ਕਿਉਂਕਿ ਸੀਬੀਐਸਈ ਦੇ ਡਰਾਫਟ ਦੇ ਵਿੱਚ ਜਿੱਥੇ ਇੱਕ ਸਬਜੈਕਟ ਹੁੰਦਾ ਹੈ ਰੀਜਨਲ ਔਰ ਫੋਰਨ ਲੈਂਗੁਏਜਸ ਦੇ ਵਿੱਚ, ਜਿਹਦੇ ਵਿੱਚ ਪੰਜਾਬੀ ਜਾਂ ਫਿਰ ਹੋਰ ਭਾਸ਼ਾਵਾਂ ਹੁੰਦੀਆਂ ਨੇ, ਪਰ ਪੰਜਾਬੀ ਉਸ ਵਿੱਚ ਸ਼ਾਮਲ ਨਹੀਂ ਸੀ, ਜਿਸ ਨੂੰ ਲੈ ਕੇ ਵਿਵਾਦ ਰਿਹਾ। ਇਸ ਤੇ ਮੰਤਰੀ ਹਰਜੋਤ ਬੈਂਸ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਤੇ ਸਪਸ਼ਟ ਕਰ ਦਿੱਤਾ ਕਿ ਜੇਕਰ ਪੰਜਾਬ ਦੇ ਸਕੂਲਾਂ 'ਚ ਪੰਜਾਬੀ ਨਾ ਹੋਈ ਤਾਂ ਇਹ ਪਾਲਿਸੀ ਨਹੀਂ ਲਾਗੂ ਹੋਏਗੀ ਤੇ ਪੰਜਾਬ 'ਚ 10ਵੀਂ ਤੱਕ ਪੰਜਾਬੀ ਲਾਜ਼ਮੀ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਜਿਹੜਾ ਬੀਜੇਪੀ ਦੀ ਭਾਸ਼ਾ ਹੈ, ਕਲੈਰੀਕਲ ਮਿਸਟੇਕ, ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ, ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ German, French, Chinese, Japanese, Thai, ਉਹ ਭਾਸ਼ਾਵਾਂ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ। ਇਹੀ ਅੱਜ ਦਾ ਵਿਸ਼ਾ ਸੀ ਜੀ। ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ। CBSE will not be allowed. CBSE ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ, ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ, ਯਾਨੀ it has to be. ਹਾਂ, ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ, ਜੀ ਸਦਕੇ ਸਿੱਖੇ, ਬਹੁਤ ਖੁਸ਼ੀ ਦੀ ਗੱਲ ਹੈ, ਪਰ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਆ, ਨਹੀਂ, ਉੱਥੇ Punjabi has to be the main subject. Punjabi the paper ਜਿਵੇਂ ਹੁਣ ਹੋ ਰਿਹਾ, ਉਵੇਂ ਹੀ ਹੋਊਗਾ। ਇਹ ਅਸੀਂ ਲਾਜ਼ਮੀ ਕਰਾਂਗੇ, ਵਰਨਾ ਜਿਹੜਾ ਹੈ CBSE has to face action ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ, ਉਹ ਨਲ ਐਂਡ ਵੋਇਡ ਮੰਨਿਆ ਜਾਊਗਾ। ਇਹ power, because it's a state subject, ਇਹ ਪਾਵਰ ਸਾਡੇ ਕੋਲ ਹੈ। ਧੰਨਵਾਦ।